ਤੁਹਾਡਾ ਸਾਰਿਆਂ ਦਾ ਅੱਜ ਇਸ ਵੀਡੀਓ ਵਿੱਚ ਸਵਾਗਤ ਆ। ਤੇ ਅਸੀਂ ਅੱਜ ਪਹੁੰਚੇ ਹਾਂ ਜੀ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ, ਤੇ ਅੱਜ ਅਸੀਂ ਤੁਹਾਨੂੰ ਵਿਖਾਵਾਂਗੇ ਜਿਹੜਾ ਸੋਨਾਲੀਕਾ ਕੰਪਨੀ ਵੱਲੋਂ ਨਿਊਮੈਟਿਕ ਪਲਾਂਟਰ, ਜੋ ਕਿ ਮੱਕੀ ਬੀਜਣ ਵਾਸਤੇ ਅਤੇ ਹੋਰ ਕਈ ਸਬਜ਼ੀਆਂ ਵਾਸਤੇ ਵਰਤਿਆ ਜਾਂਦਾ ਵਾ, ਤੇ ਉਹਦੀ ਬਿਜਾਈ ਸ਼ੁਰੂ ਕਰਨ ਲੱਗੇ ਆ ਤੇ ਉਹਦੇ ਬਾਰੇ ਵੇਖਦੇ ਆ ਤੇ ਕਿੱਦਾਂ ਦਾ ਮਤਲਬ ਵਰਕਿੰਗ ਕਰਦਾ, ਤੇ ਨਾਲੇ ਫਾਰਮਰਾਂ ਕੋਲ ਫੀਡਬੈਕ ਵੀ ਲਵਾਂਗੇ ਤੇ ਨਾਲ ਤੁਹਾਨੂੰ ਹੋਰ ਵੀ ਜਾਣਕਾਰੀ ਸਾਰੀ ਦਿੱਤੀ ਜਾਊਗੀ। ਤੇ ਸੋਨਾਲੀਕਾ ਦੀ। ਹਾਂ, ਇਹ ਆ ਜੀ ਨਿਊਮੈਟਿਕ ਪਲਾਂਟਰ 4 ਰੋ ਆ, ਤੇ ਦੇਖਦੇ ਹਾਂ ਹੁਣ ਕਿੱਦਾਂ ਚੱਲਦੀ ਹੈ। ਇਹ ਆ ਜੀ ਟਰੈਕਟਰ ਵੀ ਸੋਨਾਲੀਕਾ ਕੰਪਨੀ ਦਾ ਵਾ, 750 3 ਸਿਲੰਡਰ, ਤੇ ਮੱਕੀ ਦੀ ਬਿਜਾਈ ਕਰਨੀ ਆ। ਵੇਖਦੇ ਆ ਕਿੱਦਾਂ ਦਾ ਕੰਮ। ਬਾਕੀ ਨਿਊਮੈਟਿਕ ਪਲਾਂਟਰਾਂ ਦੇ ਨਾਲੋਂ ਸਟੋਰੇਜ ਟੈਂਕ ਵੀ ਵੱਡੇ ਆ ਸੋਨਾਲੀਕਾ ਕੰਪਨੀ ਦੇ। ਨਿਊਮੈਟਿਕ ਪਲਾਂਟਰ 'ਚ ਕੁਆਲਿਟੀ ਪੱਖੋਂ ਵੀ ਵਧੀਆ ਵਾ ਤੇ ਸਬਸਿਡੀ ਉੱਤੇ ਉਪਲਬਧ ਆ, ਸਬਸਿਡੀ ਅਪਰੂਵ ਆ। ਇਹ ਦੇਖੋ ਜੀ, ਵੜ ਗਿਆ ਵਾ ਪ੍ਰੈਸ਼ਰ ਵਾਲੀ ਮਸ਼ੀਨ ਦੇ ਨਾਲ। ਇਹ ਕਿੰਨੇ ਪ੍ਰੈਸ਼ਰ ਤੇ ਚੱਲ ਰਿਹਾ ਵਾ? ਕਿੰਨੇ ਤੇ?
ਇਹ ਚੱਲਦਾ ਜੀ 55 ਤੇ।
55।
ਤੇ ਹਰੇਕ ਬੀਜ ਜਿਹੜਾ ਵਾ ਅਲੱਗ-ਅਲੱਗ ਜਾ ਰਿਹਾ ਵਾ ਤੇ ਤੁਸੀਂ ਦੇਖ ਸਕਦੇ ਜੇ ਵਧੀਆ ਵਰਕਿੰਗ ਆ। ਤੁਸੀਂ ਵੇਖ ਸਕਦੇ ਜੀ 8 ਇੰਚ ਦੇ ਉੱਤੇ ਬੀਜ ਜਿਹੜਾ ਵਾ ਉਹ ਇਹਨੇ ਕੀਤਾ ਵਾ ਤੇ ਗਹਿਰਾ ਕਿੰਨਾ?
2 ਇੰਚ ਹੈ ਜੀ।
2 ਇੰਚ ਜਿਹੜਾ ਵਾ ਉਹ ਗਹਿਰਾ ਗਿਆ ਵਾ ਤੇ ਪੂਰਾ ਐਗਜ਼ੈਕਟਲੀ ਮਤਲਬ ਹਰ ਇੱਕ ਜਿਹੜਾ ਵਾ ਉਹ ਸੀਡ ਆ ਉਹ ਤੁਸੀਂ ਵੇਖ ਸਕਦੇ ਜੇ ਪਿਆ ਵਾ।
ਮਿਸਿੰਗ ਡਬਲਿੰਗ ਦੀ ਫੇਰ ਬੋਲ ਦਿਓ ਮਾੜਾ ਜਿਹਾ।
ਤੂੰ ਫਿਰ ਚਾ ਦੱਸ ਵਿੱਚ ਬੋਲ।
ਜਿੱਦਾਂ ਸਰ ਮਿਸਿੰਗ ਔਰ ਡਬਲਿੰਗ ਦੀ ਕੋਈ ਕੰਪਲੇਂਟ ਨਹੀਂ ਹੈਗੀ।
ਹਾਂ।
ਤੁਸੀਂ ਦੇਖ ਸਕਦੇ ਹੋ, ਸਿੰਗਲ ਸਿੰਗਲ ਦਾਣਾ ਹੀ ਸੁੱਟਿਆ ਮਸ਼ੀਨ ਨੇ।
ਅੱਛਾ।
ਹਾਂ, ਨਾ ਡਬਲ ਹੈ, ਨਾ ਕੋਈ ਵੇਰੀਏਸ਼ਨ ਹੈ ਸੀਡ 'ਚ। ਬਾਕੀ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਜੀ ਫੀਤੇ ਨਾਲ।
ਹੂੰ ਹੂੰ ਠੀਕ ਹੈ।
ਪੂਰਾ 8 ਇੰਚ ਤੇ ਹੈ।
ਹਾਂ, ਤੁਸੀਂ ਵੇਖ ਸਕਦੇ ਜੀ ਜਿਹੜਾ ਇਹਨਾਂ ਨੇ ਸੀਡ ਆਪਣੇ ਮਸ਼ੀਨ ਨੇ ਕੇਰਿਆ ਵਾ, ਕਿੰਨਾ? 8 ਇੰਚੀ ਤੇ ਆ ਪੂਰਾ, ਮਤਲਬ ਦੂਸਰਾ ਨਾਲ ਦੀ ਵਿਖਾ ਦਿਓ, ਇਹ ਵੀ 8 ਇੰਚੀ ਤੇ ਗਹਿਰਾਈ 2 ਇੰਚ ਗਹਿਰਾਈ, ਉਹ ਵੀ ਖੜਾ ਕਰ ਵਿਖਾ ਦਿੱਤਾ ਕੀਤੇ ਉੱਪਰ 2 ਇੰਚ ਦੀ ਗਹਿਰਾਈ ਤੇ ਲੱਗਿਆ।
8 ਇੰਚ ਤੇ। 2 ਇੰਚ ਹੈ ਜੀ।
ਕੋਈ ਵੀ ਮਿਸਿੰਗ ਨਹੀਂ ਹੋ ਰਿਹਾ ਤੇ ਨਾ ਹੀ ਕੋਈ ਮਿਕਸਿੰਗ ਹੋ ਰਿਹਾ ਵਾ।
ਦੇਖੋ ਭਾਈ,
ਪੂਰੇ ਮਤਲਬ ਐਕੂਰੇਟ ਜਿਹੜਾ ਵਾ ਲੈਂਥ ਦੇ ਉੱਤੇ ਜਿਹੜਾ ਵਾ ਉਹ ਸੀਡ ਹੋਇਆ ਵਾ।
ਓਕੇ ਓਕੇ ਹੈ ਨਾ? 2 ਫੁੱਟ ਤੇ 24
ਇੱਕ ਮਿੰਟ, ਇਹ ਡਿਸਟੈਂਸ ਤੁਸੀਂ ਵੇਖ ਸਕਦੇ ਜੇ, ਰੋ ਟੂ ਰੋ ਡਿਸਟੈਂਸ ਕਿੰਨਾ ਵਾ?
24 ਇੰਚ ਹੈ ਜੀ।
ਹੈਂ?
24 ਇੰਚ ਹੈ, 2 ਫੁੱਟ ਹਾਂ।
24, 2 ਫੁੱਟ ਹੋ ਗਿਆ। 2 ਫੁੱਟ ਪੂਰਾ ਮਤਲਬ ਜਿਹੜਾ ਵਾ ਇਹ ਐਕੂਰੇਟ ਤੁਸੀਂ ਚੈੱਕ ਕਰ ਸਕਦੇ ਜੇ ਜਿਹੜਾ 24।
ਬਾਕੀ ਤੁਸੀਂ ਐਡਜਸਟ ਕਰ ਸਕਦੇ ਹੋ 20 ਇੰਚ ਤੋਂ ਲੈ ਕੇ 30 ਇੰਚ ਤੱਕ।
20 ਤੋਂ 30 ਤੱਕ।
ਰੋਜ਼।
ਫਸਲਾਂ ਹੁੰਦੀਆਂ ਜਿੱਦਾਂ ਕਾਟਨ ਆ ਜਾਂ ਮਤਲਬ ਹੋਰ ਸਬਜ਼ੀਆਂ ਹੁੰਦੀਆਂ, ਉਹਨਾਂ ਦਾ ਵੀ ਕੋਈ ਬੂਟਿਆਂ ਦੇ ਹਿਸਾਬ ਨਾਲ ਹੀ ਡਿਸਟੈਂਸ ਕਰ ਸਕਦੇ ਨਾ?
ਹਾਂ, ਉੱਥੇ ਸਾਨੂੰ ਸੀਡ ਟੂ ਸੀਡ ਜੋ ਡਿਸਟੈਂਸ ਆ, ਉਹ ਵੀ ਸਾਨੂੰ ਨਜ਼ਦੀਕ ਕਰਨਾ ਪਏਗਾ।
ਹਾਂ ਹਾਂ
ਦੂਸਰਾ ਰੋ ਟੂ ਰੋ ਡਿਸਟੈਂਸ 20 ਇੰਚ ਤੋਂ ਲੈ ਕੇ 30 ਇੰਚ ਤੱਕ ਕਿਤੇ ਵੀ ਐਡਜਸਟ ਹੁੰਦਾ।
ਹਾਂਜੀ। ਕੋਈ ਹੁਣ ਜਿੱਦਾਂ ਤੁਸੀਂ ਇੱਕ ਵਾਰੀ ਸੈਟਿੰਗ ਕਰਤੀ ਤੇ ਫਾਰਮਰ ਨੂੰ ਕੋਈ ਅੱਗੇ ਧਿਆਨ ਰੱਖਣ ਵਾਲੀ ਕਿਹੜੀ ਗੱਲ ਆ?
ਫਾਰਮਰ ਨੂੰ ਸਰ ਵੈਸੇ ਤਾਂ ਇਹਨੇ ਇਸੇ ਤੇ ਵਧੀਆ ਚੱਲੀ ਜਾਣਾ 8 ਇੰਚ ਤੇ। ਬਾਈ ਚਾਂਸ ਜੇ ਕੋਈ ਕਹਿੰਦਾ ਕਿ ਮੈਨੂੰ 6 ਇੰਚ ਤੇ ਬਿਜਾਈ ਚਾਹੀਦੀ ਹੈ ਜਾਂ 7 ਤੇ ਚਾਹੀਦੀ ਹੈ।
ਮਤਲਬ ਐਡਜਸਟੇਬਲ ਆ?
ਹਾਂ।
ਬਿਜਾਈ ਐਡਜਸਟੇਬਲ ਆ।
ਉਹਨਾਂ ਨੂੰ ਗਾਈਡ ਕਰਤਾ ਪੂਰਾ ਵਧੀਆ ਤਰੀਕੇ ਨਾਲ।
ਠੀਕ ਆ।
ਇਹ ਆਪ ਹੀ ਕਰ ਲੈਣਗੇ।
ਹਾਂਜੀ, ਮਤਲਬ ਜੇ ਸਾਈਜ਼ ਵਧਾਉਣਾ ਘਟਾਉਣਾ ਵਾ, ਲੈਂਥ 6 ਇੰਚ ਕਰਨੀ ਜਾਂ 8 ਇੰਚ ਕਰਨੀ ਆ, ਉਹ ਅਸੀਂ ਕਰ ਸਕਦੇ ਆਂ।
ਹਾਂਜੀ, ਹਾਂਜੀ।
ਫਾਰਮਰ ਦੇ ਅਕੋਰਡਿੰਗ।
ਹਾਂਜੀ।
ਚਲੋ ਠੀਕ, ਮਿਹਰਬਾਨੀ। ਤੁਸੀਂ ਦੇਖ ਸਕਦੇ। ਖਲੋਇਆ ਇੱਕ ਮਿੰਟ। ਔਰ ਤੁਸੀਂ ਦੇਖ ਸਕਦੇ ਜੇ ਪੂਰੀ ਵਧੀਆ ਚੱਲ ਰਹੀ ਹੈ ਮਸ਼ੀਨ। ਤੁਸੀਂ ਵੇਖ ਸਕਦੇ ਜੇ ਜਿਹੜਾ ਵੈਕਿਊਮ ਪ੍ਰੈਸ਼ਰ ਆ ਉਹ 50 ਤੇ ਆ। ਆਹ ਵੈਕਿਊਮ ਪ੍ਰੈਸ਼ਰ ਆ। ਤੇ ਬਾਕੀ ਹਾਈਡ੍ਰੋਲਿਕ ਮਾਰਕਰ ਆ ਤੇ ਹਾਈਡ੍ਰੋਲਿਕ ਮਾਰਕਿੰਗ ਦੇ ਨਾਲ ਦੋਵੇਂ ਪਾਸੇ ਜਿਹੜੀ ਉਹ ਮਾਰਕਿੰਗ ਹੁੰਦੀ ਆ। ਤੇ ਪੂਰਾ ਵਧੀਆ ਤਰੀਕੇ ਨਾਲ ਬਿਜਾਈ ਕਰ ਰਿਹਾ ਵਾ। ਸੋਨਾਲੀਕਾ ਕੰਪਨੀ ਦਾ ਨਿਊਮੈਟਿਕ ਪਲਾਂਟਰ। ਇਹ ਖਾਦ ਵਾਲਾ ਡੱਬਾ ਵਾ, ਖਾਦ ਵੀ ਜਾ ਰਹੀ ਆ ਤੇ ਉਧਰ ਸੀਡ ਵੀ ਤੁਸੀਂ ਦੇਖ ਸਕਦੇ ਜੀ।